ਇਹ ਫਿਲਮ ਪਹਿਲਾਂ ਅਸੀਂ ਪਿਛਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਅਨਾਉਂਸ ਕੀਤੀ ਸੀ। ਉਦੋਂ ਅਸੀਂ ਇਸ ਫਿਲਮ ਦੀ ਡੇਟ 12 ਜੁਲਾਈ ਪਾਈ ਸੀ। ਸਾਡੇ ਤੋਂ ਬਾਅਦ 'ਚ ਉਸ ਡੇਟ ਤੇ ਦੋ ਹੋਰ ਫਿਲਮਾਂ ਅਨਾਉਂਸ ਹੋ ਗਈਆਂ। ਅਸੀਂ ਫਿਲਮ ਆਪਣੀ ਜਿਹੜੀ ਡੇਟ ਆ ਉਹ ਪੋਸਟਪੋਨ ਕਰ ਲਈ। ਕਿਉਂ? ਤਿੰਨ ਫਿਲਮਾਂ punjabi ਇੱਕੋ ਡੇਟ ਤੇ ਆਉਣਗੀਆਂ, ਇੱਕ ਦੂਜੇ ਨਾਲ ਫਸਣਗੀਆਂ, ਤਿੰਨਾਂ ਦਾ ਨੁਕਸਾਨ ਹੋਊਗਾ। ਇਹ ਗੱਲ ਅਲੱਗ ਆ ਕਿ ਉਹਨਾਂ 'ਚੋਂ ਫਿਰ ਇੱਕ ਜਿਹੜੀ ਫਿਲਮ ਸੀ ਉਹ ਵੀ ਪੋਸਟਪੋਨ ਹੋ ਗਈ। 14 ਮਾਰਚ ਤੇ ਕੋਈ punjabi ਫਿਲਮ ਅਨਾਉਂਸਡ ਨਹੀਂ ਸੀ ਜਦੋਂ ਅਸੀਂ ਫਿਲਮ ਅਨਾਉਂਸ ਕੀਤੀ। ਹੁਣ ਅਚਾਨਕ ਇੱਕ ਫਿਲਮ 14 ਮਾਰਚ ਨੂੰ ਅਨਾਉਂਸ ਹੋ ਗਈ ਕੱਲ੍ਹ ਦੀ ਡੇਟ ਦੇ ਵਿੱਚ, ਬਾਵਜੂਦ ਇਸ ਦੇ ਕਿ ਉਹ ਫਿਲਮ ਆਲਰੇਡੀ 21 ਮਾਰਚ ਨੂੰ ਅਨਾਉਂਸ ਸੀ। ਫਿਲਮ punjabi ਫਿਲਮ ਮੇਕਰਸ ਦੀ ਆ। ਫਿਲਮ ਹੁਣ ਇੱਕ ਹੋਰ punjabi ਫਿਲਮ ਨਾਲ ਹੀ ਫਸਣ ਜਾ ਰਹੀ ਆ। ਕਿਹਦੇ ਕਰਕੇ? ਕਿ ਬੰਬੇ ਦੀ ਸੋ ਕਾਲਡ ਕੋਈ ਵੱਡੀ ਕਾਰਪੋਰੇਟ ਕੰਪਨੀ ਆ ਜਿਹਨੇ ਕਿਹਾ ਵੀ 14 ਮਾਰਚ ਪਾਓ। ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਅਸੀਂ 21 ਮਾਰਚ ਨੂੰ ਹੀ ਆਵਾਂਗੇ। ਮੈਂ ਕਿਸੇ ਫਿਲਮ ਨੂੰ ਛੋਟੀ ਵੱਡੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਛੋਟੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਕਹਿੰਦਾ ਵੀ ਜ਼ਰੂਰੀ ਫਿਲਮ ਆ ਸਾਡੀ, ਜ਼ਰੂਰੀ ਟੌਪਿਕ ਦੀ ਫਿਲਮ ਆ ਸਾਡੀ। ਚਲੋ ਐਤਕੀ ਇਦਾਂ ਖੇਡਦੇ ਆ, ਮੈਦਾਨ 'ਚ ਆਉਂਦੇ ਆ, ਆਹਮੋ ਸਾਹਮਣੇ ਆਉਂਦੇ ਆ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਨੈਗੇਟਿਵਿਟੀ ਨਹੀਂ, ਕੋਈ ਹੇਟ ਨਹੀਂ। ਇੱਕ ਖੁਦ ਤੇ ਰੱਖ ਵਿਸ਼ਵਾਸ ਤੇ ਦੂਜਾ ਰੱਬ ਨੂੰ ਭੁੱਲਿਓ ਨਾ, ਖੜਾਂਗੇ। ਅਫਸੋਸ ਆ ਬਸ ਵੀ ਇੱਕ punjabi ਨੂੰ ਦੂਜੇ punjabi ਦੇ ਖਿਲਾਫ ਖੜਨਾ ਪੈ ਰਿਹਾ। 6 ਈਚ ਫਿਲਮ 14 ਮਾਰਚ ਨੂੰ ਹੀ ਆਊਗੀ। ਚਲੋ ਹੁਣ ਤੁਸੀਂ ਕਹੋਗੇ ਵੀ ਇਹਦੇ 'ਚ ਨਵੀਂ ਗੱਲ ਕਿਹੜੀ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੋਈ। punjabi ਫਿਲਮਾਂ ਤਾਂ ਅਕਸਰ ਇੱਕ ਦੂਜੇ ਨਾਲ ਭਿੜਦੀਆਂ ਰਹਿੰਦੀਆਂ ਨੇ, ਇੰਨੇ ਸਾਲਾਂ ਤੋਂ ਸੇਮ ਡੇਟ ਤੇ punjabi ਫਿਲਮਾਂ ਆਉਂਦੀਆਂ ਰਹਿੰਦੀਆਂ ਨੇ। ਇੱਕ ਦੀ ਡੇਟ ਅਨਾਉਂਸ ਹੁੰਦੀ ਆ, ਦੂਸਰਾ ਬੰਦਾ ਉਹਦੇ ਤੇ ਅਨਾਉਂਸ ਕਰ ਦਿੰਦਾ, ਤੇ ਇਹਦੇ 'ਚ ਨਵੀਂ ਗੱਲ ਕਿਹੜੀ ਆ? ਮੈਂ ਵੀ ਇਹੀ ਕਹਿਣਾ ਵੀ ਕੋਈ ਨਵੀਂ ਗੱਲ ਨਹੀਂ। ਮੈਂ ਖੁਦ ਪਿਛਲੇ ਸਮਿਆਂ ਦੇ ਵਿੱਚ ਆਪਣੇ ਇੰਟਰਵਿਊਜ਼ ਦੇ ਵਿੱਚ ਸਪਸ਼ਟ ਇਹ ਗੱਲ ਕਹੀ ਆ ਵੀ ਇਹ ਗੱਲ ਬਹੁਤ ਜ਼ਿਆਦਾ ਪੋਸੀਬਲ ਆ ਤੇ ਬੜੀ ਈਜ਼ੀਲੀ ਹੋ ਸਕਦੀ ਆ ਵੀ ਦੋ punjabi ਫਿਲਮਾਂ ਇੱਕ ਡੇਟ ਤੇ ਆਉਣ। ਰੀਜ਼ਨ ਮੇਬੀ ਅੱਗੇ ਪਿੱਛੇ ਕੋਈ ਡੇਟ ਅਵੇਲੇਬਲ ਨਹੀਂ ਹੈ, ਪੋਸੀਬਿਲਿਟੀ ਹੋ ਸਕਦੀ ਆ। ਮੈਂ ਮੈਂਟਲੀ ਪ੍ਰੀਪੇਅਰਡ ਵੀ ਆ। ਅਸੀਂ ਇੰਨਾ ਕੁ ਮੈਂਟਲੀ ਪ੍ਰੀਪੇਅਰਡ ਹੁੰਨੇ ਆ ਵੀ ਸਾਡੇ ਨਾਲ ਇਹ ਹੋ ਸਕਦਾ, ਸਾਡੇ ਨਾਲ ਕੋਈ ਡੇਟ ਅਨਾਉਂਸ ਹੋ ਸਕਦੀ ਆ, ਸਾਨੂੰ ਭਿੜਨਾ ਪੈ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਅਲੱਗ ਗੱਲ ਕੀ ਆ, ਡਿਫਰੈਂਟ ਗੱਲ ਕੀ ਆ, ਮੈਂ ਕਿਉਂ ਲਾਈਵ ਹੋਇਆ, ਮੈਂ ਕੀ ਗੱਲ ਕਰਨ ਜਾ ਰਿਹਾ, ਉਹ ਇਹ ਆ ਕਿ ਉਹ ਵੱਡੀ punjabi ਫਿਲਮ ਆਲਰੇਡੀ ਅਨਾਉਂਸਡ ਸੀ 21 ਮਾਰਚ ਦੀ ਡੇਟ ਨੂੰ, ਯਾਨੀ ਸਾਡੇ ਤੋਂ ਇੱਕ ਹਫ਼ਤਾ ਬਾਅਦ 'ਚ। ਤੇ ਉਹ 21 ਮਾਰਚ ਦੀ ਡੇਟ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਹਾਂ, ਉਹ 21 ਮਾਰਚ ਤੇ ਇਹ ਵੱਡੀ ਫਿਲਮ punjabi ਫਿਲਮ ਆਉਣੀ ਆ। ਅਸੀਂ 21 ਮਾਰਚ ਵਾਲੀ ਡੇਟ ਬਾਰੇ ਸੋਚ ਹੀ ਨਹੀਂ ਸਕਦੇ, ਅਸੀਂ 14 ਮਾਰਚ ਨੂੰ ਆਈਏ, ਸੋ that 14, ਕਿਉਂਕਿ 14 ਤਰੀਕ ਵਿਹਲੀ ਆ। ਬਾਵਜੂਦ ਇਸ ਦੇ ਕਿ ਉਹ ਫਿਲਮ ਆਲਰੇਡੀ 21 ਮਾਰਚ ਨੂੰ ਅਨਾਉਂਸ ਸੀ, ਉਹਨਾਂ ਨੇ ਇੱਕ ਹਫ਼ਤਾ ਪ੍ਰੀਪੋਨ ਕਰ ਲਈ। ਕੱਲ ਉਹਨਾਂ ਦੀ ਅਨਾਉਂਸਮੈਂਟ ਆਈ ਆ। ਕਾਰਨ, ਜਦੋਂ ਆਲਰੇਡੀ ਡੇਟ ਅਨਾਉਂਸਡ ਆ, ਉਸ ਡੇਟ ਤੇ ਕੋਈ ਹੋਰ punjabi ਫਿਲਮ ਨਹੀਂ ਹੈਗੀ, ਫੇਰ ਉਹ ਡੇਟ ਛੱਡ ਕੇ ਇੱਕ ਹਫ਼ਤਾ ਪ੍ਰੀਪੋਨ ਕਰਨਾ ਇੱਕ ਹੋਰ punjabi ਫਿਲਮ ਜਿਹੜੀ ਆਲਰੇਡੀ ਉੱਥੇ ਅਨਾਉਂਸਡ ਆ, ਜਿਹੜੇ ਲੱਗੇ ਹੋਏ ਨੇ, ਟੀਜ਼ਰ ਪਾ ਲਿਆ, ਪੋਸਟਰ ਪਾ ਲਿਆ, ਉਸ ਡੇਟ ਤੇ ਆਉਣ ਦਾ ਕਾਰਨ ਮੈਂ ਘੋਖ ਪੜਤਾਲ ਕੀਤੀ, ਮੈਂ ਪਤਾ ਕੀਤਾ ਵੀ ਕੀ ਰੀਜ਼ਨ ਹੋ ਸਕਦਾ। ਮੈਂ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ ਵੀ ਕੀ ਕਾਰਨ ਹੋ ਸਕਦਾ, ਕਿਹੜੀ ਕਿਹੜੀ ਇਦਾਂ ਦੀ ਮਜਬੂਰੀ ਹੋ ਸਕਦੀ ਆ। ਤਾਂ ਮੈਨੂੰ ਦੋ ਤਿੰਨ ਬੰਦਿਆਂ ਨੇ ਇਹ ਗੱਲ ਦੱਸੀ, ਕਹਿੰਦੇ ਜੀ ਵੀ ਹੋ ਸਕਦਾ ਵੀ ਇਹ ਉਹਨਾਂ ਦਾ ਡਿਸੀਜਨ ਨਾ ਹੋਵੇ, ਇਹ ਡਿਸੀਜਨ ਹੋਵੇ ਬੰਬੇ ਦੀ ਉਸ ਕਾਰਪੋਰੇਟ ਵੱਡੀ ਕੰਪਨੀ ਦਾ ਜਿਹੜੇ ਉਹਨਾਂ ਦੀ ਫਿਲਮ ਡਿਸਟ੍ਰੀਬਿਊਟ ਕਰ ਰਹੇ ਆ। ਬੰਬੇ ਦੀ ਇੱਕ ਵੱਡੀ ਕਾਰਪੋਰੇਟ ਕੰਪਨੀ ਜੇ ਉਹਨਾਂ ਦੀ ਫਿਲਮ ਡਿਸਟ੍ਰੀਬਿਊਟ ਕਰ ਰਹੀ ਆ, ਫਿਲਮ ਕਿਹਦੀ ਆ? ਫਿਲਮ punjabi ਫਿਲਮ ਮੇਕਰਸ ਦੀ ਆ, ਫਿਲਮ ਦੀ ਲੈਂਗੁਏਜ punjabi ਆ। ਫਿਲਮ ਹੁਣ ਇੱਕ ਹੋਰ punjabi ਫਿਲਮ ਨਾਲ ਹੀ ਫਸਣ ਜਾ ਰਹੀ ਆ। ਕਿਹਦੇ ਕਰਕੇ? ਕਿ ਬੰਬੇ ਦੀ ਸੋ ਕਾਲਡ ਕੋਈ ਵੱਡੀ ਕਾਰਪੋਰੇਟ ਕੰਪਨੀ ਆ ਜਿਹਨੇ ਕਿਹਾ ਵੀ 14 ਮਾਰਚ ਪਾਓ, ਤੁਹਾਡੀ 21 ਮਾਰਚ ਪਾਈ ਹੋਈ ਆ, ਤੁਸੀਂ ਆਲਰੇਡੀ ਇੰਨੀਆਂ ਪੋਸਟ 21 ਮਾਰਚ ਦੀਆਂ ਪਾਈਆਂ ਹੋਈਆਂ ਨੇ, ਤੁਸੀਂ ਮੈਨੂੰ ਲੱਗਦਾ 4-6 ਮਹੀਨਿਆਂ ਤੋਂ 21 ਮਾਰਚ ਦੀ ਡੇਟ ਪਾ ਰਹੇ ਹੋ, ਬਟ ਸਾਡੀ ਮਰਜ਼ੀ ਆ। ਇਹ ਮੈਂ ਅਸਿਊਮ ਕਰ ਰਿਹਾ, ਨਾਲੇ ਮੈਂ ਅਸਿਊਮ ਤਾਂ ਕਰ ਰਿਹਾ ਕਿਉਂਕਿ ਮੈਂ ਬੈਨੀਫਿਟ ਆਫ ਡਾਊਟ ਦੇਣਾ ਚਾਹੁੰਦਾ punjabi ਫਿਲਮ ਮੇਕਰਸ ਨੂੰ ਵੀ ਸ਼ਾਇਦ punjabi ਫਿਲਮ ਮੇਕਰਸ ਇੰਨੇ ਮਾੜੇ ਵੀ ਨਹੀਂ ਹੋ ਸਕਦੇ, ਇੰਨੇ ਮਾੜੇ ਵੀ ਨਹੀਂ ਹੋ ਸਕਦੇ। ਸ਼ਾਇਦ ਉਹਨਾਂ ਦੇ ਮਨ 'ਚ ਹੋਊਗਾ ਵੀ ਨਹੀਂ, ਅਸੀਂ 21 ਨੂੰ ਹੀ ਆਉਂਦੇ ਆ। ਮੈਂ ਇਹ ਆਪਣੇ ਵੱਲੋਂ ਕਹਿ ਰਿਹਾ, ਮੇਰੀ ਗੱਲ ਨਹੀਂ ਹੋਈ ਕਿਸੇ ਨਾਲ। ਪਰ ਜੇ ਇਦਾਂ ਵੀ ਆ, ਜੇ ਕਾਰਪੋਰੇਟ ਨੇ ਵੀ ਕਹਿਤਾ ਵੀ ਤੁਸੀਂ 21 ਮਾਰਚ ਦੀ ਜਗ੍ਹਾ 14 ਮਾਰਚ ਨੂੰ ਆਓ, ਕੀ ਅਸੀਂ ਇੰਨੀ ਕੁ ਗੱਲ ਨਹੀਂ ਕਹਿ ਸਕਦੇ? ਸਾਡੀ ਫਿਲਮ ਆ ਨਾ ਉਹ, ਪੰਜਾਬੀਆਂ ਦੀ ਫਿਲਮ ਆ ਨਾ ਉਹ, ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਅਸੀਂ 21 ਮਾਰਚ ਨੂੰ ਹੀ ਆਵਾਂਗੇ? ਜੇ ਅਸੀਂ 14 ਮਾਰਚ ਨੂੰ ਆਵਾਂਗੇ ਤਾਂ ਦੋ punjabi ਫਿਲਮਾਂ ਨੇ ਆਪਸ 'ਚ ਭਿੜਨਾ। ਠੀਕ ਆ, ਉਹ ਫਿਲਮ ਮੇਕਰਸ ਦੇ ਪੁਆਇੰਟ ਆਫ View ਤੋਂ ਸ਼ਾਇਦ ਉਹ ਤਾਂ ਕਨਵਿੰਸ ਹੋ ਗਏ ਹੋਣ ਵੀ it's okay, ਕੋਈ ਵੱਡੇ ਸਟਾਰ ਦੀ ਫਿਲਮ ਨਹੀਂ ਹੈਗੀ ਜਾਂ ਸੋ ਕਾਲਡ ਓਡੀ ਵੱਡੀ ਫਿਲਮ ਨਹੀਂ ਹੈਗੀ ਤੇ ਸਾਡੀ ਫਿਲਮ ਬਹੁਤ ਵੱਡੀ ਹੈ, ਇਸ ਕਰਕੇ ਅਸੀਂ ਆ ਜਾਵਾਂਗੇ ਤਾਂ ਸਾਨੂੰ ਫਰਕ ਕੋਈ ਨਹੀਂ ਪੈਂਦਾ।